ਮੇਰਾ ਨਾਮ ਸੁਖਵਿੰਦਰ ਸਿੰਘ ਢੰਗਟਾਲੀਵਾਲ ਸੂਬਾ ਪ੍ਰਚੱਕਤਰ ਕਿਸਾਨ ਸੈੱਲ ਕਾਂਗਰਸ ਜੀ ਸੁਖਵਿੰਦਰ ਜੀ ਅੱਜ ਜਿਹੜਾ ਤੁਸੀਂ ਅੱਜ ਇਹ ਕਿਹ ਘਟਨਾ ਵਾਪਰੀ ਕੀ ਗੱਲ ਹੋਈ ਆ 4:15 ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸੈਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕੋਲਕੱਤਾ ਦੇ ਗੋਲੀ ਮਾਰ ਕੇ ਭੱਜ ਗਏ ਜਦੋਂ ਮੈਂ ਮੇਨ ਬੱਸ ਸਟੈਂਡ ਸੈਨਾ ਤੇ ਪਹੁੰਚਿਆ ਤਾਂ ਇੱਥੇ ਭਾਈ ਮੂਰचंद ਪ੍ਰੋਪਰਟੀ ਡੀਲਰ ਵਾਲੇ ਦੁਕਾਨ 'ਤੇ ਕਰਕਟਾ ਬੈਠਾ ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ ਉਹਨਾਂ ਨੇ ਦੱਸਿਆ ਕਿ ਪ੍ਰੰਤੂ ਗੱਡੀ ਖੜਾ ਕੇ ਇੱਕ ਵਿਅਕਤੀ ਅਣਪਛਾਤਾ ਆਇਆ ਉਹ ਗੋਲੀ ਮਾਰ ਕੇ ਤੁਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾਂ ਰੋੜੇ ਵੀ ਚਲਾਏ ਉਹਦੇ ਸ਼ੀਸ਼ੇ ਵਗਾਰੇ ਫੁੱਟੇ ਆ ਪ੍ਰੰਤੂ ਉਹ ਜਿਹੜਾ ਵਿਅਕਤੀ ਜੋ ਭੱਜਣ ਵਿੱਚ ਸਫਲ ਹੋ ਗਿਆ ਪਰੰਤੂ ਜਿਹੜੀ ਪੰਜਾਬ ਸਰਕਾਰ ਆ ਗਈ ਉਹਦੇ ਨੇ ਲੈ ਕੇ ਆਇਆ ਕਾਰਨ ਸਾਡਾ ਥਾਣਾ ਹੈਗਾ ਸਿਰਫ 200 ਗਜ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਵੀ 7 ਬਜਣ ਵਾਲੇ ਹੋ ਗਏ ਉਹਦੇ ਕਾਤਲਾਂ ਨੂੰ ਹਜੇ ਤੱਕ ਵੀ ਫੜ ਨਹੀਂ ਸਕੀ ਕੀ ਕਰ ਬਰੇ ਕੀ ਕੀ ਦਾ ਸ਼ੱਕ ਲੱਗਦਾ ਕੀ ਗੱਲ ਲੱਗਦੀ ਹੈ ਦੇਖੋ ਜੀ ਸ਼ੱਕ ਦਾ ਕਾਰਨ ਕੀ ਹੈ ਪੰਜਾਬ ਸਰਕਾਰ ਦੇ ਖਿਲਾਫ ਉਹਦੀ ਆਵਾਜ਼ ਸੀ ਪੰਜਾਬ ਸਰਕਾਰ ਤੋਂ ਖਤਰਾ ਮਹਿਸੂਸ ਕਰ ਰਿਹਾ ਸੀਗਾ ਵੀ ਪੰਜਾਬ ਸਰਕਾਰ ਕਿਸੇ ਟਾਈਮ ਵੀ ਮੇਰਾ ਕਤਲ ਕਰਵਾ ਸਕਦੀ ਆ ਉਹ ਅੱਜ ਹੋ ਕੇ ਰਹਿ ਗਿਆ ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾਗਾ ਜੀ ਜਿਹੜੀ ਪਾਰਟੀ ਨਾਲ ਸਬੰਧਤ ਸੀ ਉਹ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸਬੰਧ ਸੀ ਪਰੰਤੂ ਹੁਣ ਉਸ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਟੈਸ ਸੀਗੇ ਜੀ ਕਿ ਲੱਗਦਾ ਕਿ ਇਹ ਇਹ ਕਿ ਇਹਦੇ ਸ਼ੱਕ ਲੱਗਦਾ ਕਿ ਸੰਜੀਤ ਲੱਗਦੀ ਹੈ ਸ਼ੱਕ ਵਾਲੀ ਤਾਂ ਇਹ ਗੱਲ ਹੈ ਜੋ ਤਾਂ ਖੁਦ ਹੀ ਲੈਬ ਹੋ ਕੇ ਚੈਨਲਾਂ ਰਾਹੀਂ ਪਿਛਲੇ ਸਾਢੇ 3 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਆ ਉਹਦਾ ਪਿੱਟ ਰਿਹਾ ਸੀਗਾ ਵੀ ਮੇਰਾ ਪੰਜਾਬ ਸਰਕਾਰ ਕਦੋਂ ਵੀ ਕਤਲ ਕਰਾ ਸਕਦੀ ਹੈ ਮੈਨੂੰ ਸਿਕਿਉਰਿਟੀ ਦੀ ਲੋੜ ਆ ਪਰੰਤੂ ਸਰਕਾਰਾਂ ਦੇ ਆ ਮਾੜੀਆਂ ਨੀਤੀਆਂ ਕਾਰਨ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲੀ ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ ਪਰसों ਸਾਡੇ ਪਿੰਡ ਦੇ ਭਾਂਜੇ ਦਾ ਧੀਰੇ ਦਾ ਬਰਨਾਲੇ ਦੇ ਸਾਰਾ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ ਉਹਦਾ ਅਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ ਤੇ ਲੁਧਿਆਣੇ ਕੱਲ ਭਈਆਂ ਨੇ ਪ੍ਰਵਾਸੀਆਂ ਨੇ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸੜਤਾ ਉਹਨੂੰ ਅਜੇ ਪਾੜ ਰਹੇ ਅਗੇ ਉਹਦਾ ਇਨਸਾਫ ਨਹੀਂ ਮਿਲਿਆ ਸਾਡੇ ਨੌਜਵਾਨ ਪੀੜੀ ਦੇ ਹਰ ਰੋਜ਼ ਕਤਲ ਹੋ ਰਹੇ ਆ ਪ੍ਰੰਤੂ ਪੰਜਾਬ ਸਰਕਾਰ ਆ ਜਿਹੜੀ ਸਾਡਾ ਕੀ ਸੰਘਰਸ਼ ਹੋਊਗਾ ਸਾਡਾ ਸੰਘਰਸ਼ ਇਹ ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਸੀ ਮਾਤਾ ਮਲਕੀਤ ਕੌਰ ਨਾਲ ਖੜੇ ਆ ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸ਼ਰਪਾ ਜਾਮ ਕਰ ਦਾਂਗੇ ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ ਇਹ ਤਾਂ ਹੁਣ ਲਗਾਤਾਰ 2 ਘੰਟਿਆਂ ਤੋਂ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਸਾਡਾ ਸੰਘਰਸ਼ ਇਸੇ ਤਰ੍ਹਾਂ ਸਾਡਾ ਸਾਰਾ ਨਗਰ ਕੱਲੇ-ਕੱਲੇ ਬੱਚੇ-ਬੱਚਾ ਜਿਹੜੇ ਲੋਕਾਂ ਦੇ ਨਾਲ ਉਹ ਇਤਾਨਮਗ ਦੁੱਖ ਦੀ ਘੜੀ ਵਿੱਚ ਖੜਦਾ ਸੀ ਆ ਦੋ ਸਾਰੇ ਬੱਚੇ-ਬੱਚਾ ਹਮਦਰਦੀ ਤੌਰ ਤੇ ਤੇ ਨਾ ਕਿ ਇੱਥੇ ਕੋਈ ਤਮਾਚੇ ਦੇਖਣਾ ਸਾਰੇ ਪੰਜਾਬ ਸਰਕਾਰ ਦੇ ਖਿਲਾਫ ਆਏ ਬੈ ਲੋਕ ਇਹ ਵੀ ਮਲਕੀਤ ਕੌਰ ਤੋਂ ਹੋਤਾ ਜੀ ਅੱਜ ਜਿਹੜੀ ਸੁਖਵਿੰਦਰ ਸਿੰਘ ਕਰਤੋ ਦਾ ਕਿ ਇਹ ਕੀ ਹਕੀਮੀ ਘਟਨਾ ਹੋਈ ਲੱਗਦਾ ਇਹ ਬਹੁਤ ਮਾੜੀ ਗੱਲ ਹੋਈ ਹੈ ਜੀ ਬਹੁਤ ਦਰਦਨਾਕ ਘਟਨਾ ਹੋਈ ਹੈ ਇਹ ਜੋ ਕਿ ਮੈਨੂੰ ਸਵਾ 4:00 ਵਜੇ ਫੋਨ ਗਿਆ ਕਹਿੰਦੇ ਸੁਖਵਿੰਦਰ ਸਿੰਘ ਕੋਲਕੱਤਾ ਪ੍ਰਾਪਰਟੀ ਟਵਰੀ ਦੀ ਦੁਕਾਨ ਤੇ ਬੈਠਾ ਸੀਗਾ ਅਣਪਛਾਤਾ ਇੱਕ ਮੁੰਡਾ ਆਇਆ ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰਦਾ ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ ਉਹ ਬਹੁਤ ਟਾਈਮ ਦਾ ਪਿੰਡ ਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ ਇਹ ਸਰਕਾਰ ਦੇ ਨਲਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ ਸਾਡੇ ਆ ਥਾਣਾ ਨਾਲ ਇਹ ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾਗਾ ਉਹਨਾਂ ਚਿਰ ਅਸੀਂ ਇੱਥੇ ਰੋਡ ਜਾਮ ਕਰਾਂਗੇ ਇੱਥੇ ਬੈਠਾਂਗੇ ਅਸੀਂ ਮਾਤਾ ਮਲਕੀਤ ਕੌਰ ਕੋਲਕੱਤਾ ਦੇ ਨਾਲ ਚਟਾੜ ਵਗੋਂ ਖੜੇ ਕੀ ਲੱਗਦਾ ਕੀ ਗੱਲ ਕੀ ਇਸ ਗੱਲ ਦੇ ਇਸ ਕਾਰਨ ਅੱਜ ਕੱਲ ਇਹ ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਸੀ ਕੱਲ ਪਰਚੀ ਧਰਨਾ ਲਾਇਆ ਸੀ ਕਿ ਕੋਈ ਆਕ ਝਾੜੂ ਵਾਲੇ ਦੇ ਸਰਪੰਚ ਬੈਠੇ ਸੀ ਨਾਲ ਉੱਥੇ ਬੋਲ ਬੋਲਦਾ ਸੀਗਾ ਤੇ ਬੱਸ ਰੜਕਦੇ ਸੀਗਾ ਝਾੜੂ ਵਾਲਿਆਂ ਦੀ ਸਰਕਾਰ ਦੇ ਇਹ ਇਹ ਸਰਕਾਰਾਂ ਦੇ ਹੱਥਾਂ ਵੀ ਜੀ ਜੀ ਇਹ ਸਰਕਾਰਾਂ ਨੇ ਮਰਵਾਇਆ ਇਹ ਝਾੜੂ ਵਾਲੀ ਸਰਕਾਰ ਨਕਮੀ ਸਰਕਾਰ ਆ ਮੇਰਾ ਨਾਮ ਗੁਰਜੀਤ ਸਿੰਘ ਜੀ ਗੁਰਜੀਤ ਜੀ ਅੱਜ ਜਿਹੜੀ ਘਟਨਾ ਕੀ ਵਾਪਰੀ ਕੀ ਗੱਲ ਹੋਈ ਕੀ ਸ਼ੱਕ ਲੱਗਵਾ ਸਾਰੀ ਜਿਹੜਾ ਪਿੰਡ ਹੈ ਜੀ ਅੱਜ ਮੇਰਾ ਪਿੰਡ ਇਹੀ ਹੈ ਜੀ ਸ਼ਹਿਣਾ ਅੱਜ ਜਿਹੜੇ ਸਾਡੇ ਨਗਰ ਦੇ ਇਸ ਤੋਂ ਪਹਿਲਾਂ ਸਰਪੰਚ ਰਹੇ ਤੇ ਬੀਬੀ ਮਲਕੀਤ ਕੌਰ ਕਲਕੱਤਾ ਉਹਨਾਂ ਦੇ ਜਿਹੜੇ ਸੁਪੁੱਤਰ ਸੀਗੇ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਜੋ ਪਿੰਡ ਦਾ ਸਾਰਾ ਸਰਪੰਚੀ ਦਾ ਕੰਮ ਦੇਖਰੇ ਕਰਦੇ ਸੀ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਦੇ ਵਿੱਚੋਂ ਜਿਹੜਾ 5000 ਦੇ ਵੋਟ ਦੇ ਲੈ ਕੇ ਸਰਪੰਚ ਬਣੇ ਸੀਗੇ ਸੋ ਅੱਜ ਉਹਨਾਂ ਦਾ ਜਿਹੜਾ ਕਤਲ ਹੋਇਆ ਬਹੁਤ ਮੰਨ ਭਾਗੀ ਘਟਨਾ ਸਾਡੇ ਸਾਰੇ ਪੂਰੇ ਪਿੰਡ ਦੇ ਵਿੱਚ ਪਾਵੇਂ ਉਹਨਾਂ ਦਾ ਕੋਈ ਵਿਰੋਧੀ ਸੀ ਪਾਵੇਂ ਕਿਸੇ ਦਾ ਮਤ ਪਏ ਸੀ ਸਾਰਿਆਂ ਦੇ ਵਿੱਚ ਬੜੀ ਸੋਗ ਦੀ ਲਹਿਰ ਆ ਜੋ ਉਹਨਾਂ ਦਾ ਅੱਜ ਜਿਹੜਾ ਕਤਲ ਆ ਇੱਥੇ ਪਿੰਡ ਦੇ ਨੌਜਵਾਨ ਵੱਲੋਂ ਹੀ ਸੁਣਾਵੇ ਕੀਤਾ ਜਾ ਚੁੱਕਾ ਉਹਨੇ ਲਾਈਵ ਹੋ ਕੇ ਜਿਹੜੀ ਵੀਡੀਓ ਵੀ ਫੇਸਬੁੱਕ ਤੇ ਪਾਈ ਆ ਕਿ ਮੇਰੀ ਯਾਰੀ ਦੋਸਤੀ ਸੀ ਉਹਦੇ ਨਾਲ ਪਰ ਮੈਂ ਬਹੁਤ ਟਾਈਮ ਦਾ ਦੇਖ ਰਿਹਾ ਸੀ ਤੇ ਉਹਦਾ ਕਤਲ ਅੱਜ ਹੋਇਆ ਸੋ ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਹੈ ਜਿਹੜੀ ਇਹ ਫੇਲ ਹੋ ਚੁੱਕੀ ਆ ਲਾਓ ਇਹਨਾਂ ਆਰਡਰ ਨੂੰ ਰੱਖਣ ਦੇ ਵਿੱਚ ਹਰ ਇੱਕ ਦਿਨ ਕਤਲ ਹੁੰਦਾ ਹਰ ਇੱਕ ਦਿਨ ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਕਿਸੇ ਨਾ ਕਿਸੇ ਮਜ਼ਲੂਮ ਦਾ ਜਿਹੜਾ ਕਤਲ ਹੁੰਦਾ ਅੱਜ ਸਾਡੇ ਪਿੰਡ ਵੀ ਉਸ ਘਟਨਾ ਵਾਪਰੀ ਹੈ ਕਿ ਸਰਦਾਰ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਉਹਨਾਂ ਦਾ ਕਤਲ ਹੋਇਆ ਜਿਨ੍ਹਾਂ ਦਾ ਵਿੱਚ ਪਿੰਡ ਦੇ ਵਿੱਚ ਨਾਮ ਨਹੀਂ ਸੀ ਉਹਨਾਂ ਦਾ ਪੰਜਾਬ ਦੇ ਵਿੱਚ ਨਾਮ ਸੀਗਾ ਪੂਰਾ ਜਿੱਥੇ ਕਿਤੇ ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਜਿੱਥੇ ਕਿਤੇ ਕਿਸਾਨੀ ਦੀ ਗੱਲ ਹੁੰਦੀ ਜਿੱਥੇ ਕਿਸੇ ਨੂੰ ਇਨਸਾਫ ਦਿਵਾਉਣਾ ਸੀ ਉੱਥੇ ਸੁਖਵਿੰਦਰ ਸਿੰਘ ਕਲਕੱਤਾ ਜਿਹੜਾ ਉਹ ਬਿਨਾ ਕਿਸੇ ਝਟਕ ਦੇ ਪਹੁੰਚ ਕੇ ਫੜਦਾ ਸੀਗਾ ਪੂਰੇ ਆਪਣੀ ਸਰਕਾਰਾਂ ਦੇ ਵਿੱਚ ਵੀ ਹਰੇਕ ਸਰਕਾਰ ਦੇ ਲੀਡਰ ਦੇ ਉੱਪਰ ਚਾਪ ਲੂਸੀ ਨਿਸ਼ ਕਰਦਾ ਜੀ ਹਰੇਕ ਨਾਲ ਅੜ ਕੇ ਹਰ ਇੱਕ ਬੰਦੇ ਨੂੰ ਇਨਸਾਫ ਹੋ ਜਿਹੜਾ ਉਹ ਦਬਾਉਂਦਾ ਸੀ ਸੋ ਅਸੀਂ ਵੀ ਚਾਹੁੰਦੇ ਆ ਸਾਡੇ ਉਹਦੇ ਕੱਲੇ ਪਰਿਵਾਰ ਨੂੰ ਨਹੀਂ ਸਾਡੇ ਪਿੰਡ ਨੂੰ ਸਾਡੇ ਇਲਾਕੇ ਨੂੰ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਦਾ ਇਨਸਾਫ ਮਿਲਣਾ ਚਾਹੀਦਾ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ ਜਿਹੜੇ ਇਹਦੇ ਕਾਤਲ ਨੇ ਇਹਦੇ ਭੇਰਵੀਡੀ ਪਾਰਟੀ ਵਿੱਚ ਸਾਜ਼ਿਸ਼ ਹੋ ਸੋ ਸਾਜ਼ਿਸ਼ ਹੁੰਦੀ ਆ ਜੀ ਸਾਜ਼ਿਸ਼ ਜਦੋਂ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਦੇ ਹੱਕਾਂ ਦੇ ਲਈ ਕੱਢਦੇ ਨੇ ਉਹ ਸਰਕਾਰਾਂ ਦੀ ਅੱਖਾਂ ਦੇ ਵਿੱਚ ਹਮੇਸ਼ਾ ਰੜਕਦੇ ਨੇ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਜੀਤ ਸਿੰਘ ਸਿੱਧੂ ਦਾ ਕਤਲ ਹੋਇਆ ਸੋ ਉਸੇ ਤਹਤੀ ਇਹਨਾਂ ਦਾ ਕਤਲ ਹੋ ਚੁੱਕਿਆ ਜੀ